ਹੁਣ giani harpreet singh ਵੀ ਕਹੀ ਜਾਂਦੇ, ਚੰਦੂਮਾਜਰਾ ਸਾਹਿਬ ਨੇ ਉੱਥੇ ਕਹਿ ਦਿੱਤਾ ਸੀ ਜਦੋਂ ਲੌਂਗੋਵਾਲ ਦੀ ਗੱਲ ਹੋਈ, ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਸਾਰਾ ਕੁਝ ਝੂਠ ਹੈ। ਆਪਣੇ ਆਪ ਹੀ ਉਹਨਾਂ ਨੇ ਮੰਨ ਲਿਆ ਕਿ ਮੈਂ ਕੀ ਕੀ ਗਲਤ ਕੰਮ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਸਾਬਕਾ ਸਿੱਖਿਆ ਮੰਤਰੀ daljit singh cheema ਨੇ ਗਿਆਨੀ ਹਰਪ੍ਰੀਤ ਸਿੰਘ ਉੱਤੇ ਵੱਡਾ ਇਲਜ਼ਾਮ ਲਗਾਇਆ ਹੈ। ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਟੀਵੀ ਚੈਨਲ ਨੂੰ ਦਿੱਤਾ ਗਿਆ ਇੰਟਰਵਿਊ, ਜੋ ਹਾਲ ਵਿੱਚ ਹੀ ਪ੍ਰਸਾਰਿਤ ਹੋਇਆ ਹੈ, ਇੱਕ ਇਕਬਾਲੀਆ ਬਿਆਨ ਦੇ ਬਰਾਬਰ ਹੈ। ਉਹ ਕੈਮਰੇ ਸਾਹਮਣੇ ਸਵੀਕਾਰ ਕਰ ਗਏ ਕਿ ਉਹ ਚਾਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਦਸ ਸਾਲਾਂ ਲਈ ਕੱਢ ਦਿੱਤਾ ਜਾਵੇ। ਉਹਨਾਂ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਲੌਂਗੋਵਾਲ ਵੀਹ ਅਗਸਤ ਵਿਖੇ ਕੀਤੇ ਗਏ ਖੁਲਾਸੇ ਦਾ ਵੀ ਸਮਰਥਨ ਕੀਤਾ, ਜਿਸ 'ਚ ਸੁਖਦੇਵ ਸਿੰਘ ਢੀਂਡਸਾ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣੇ ਚੰਡੀਗੜ੍ਹ ਨਿਵਾਸ ਸਥਾਨ ਉੱਤੇ ਬੁਲਾਇਆ ਸੀ ਅਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸੰਭਾਲਣ ਲਈ ਕਿਹਾ ਸੀ। ਹੁਣ ਇਸ ਗੱਲ ਦੀ ਪੁਸ਼ਟੀ ਖੁਦ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕੀਤੀ ਹੈ। ਇਸ ਤੋਂ ਇਲਾਵਾ ਸਾਬਕਾ ਮੰਤਰੀ daljit singh cheema ਨੇ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਜਿਹੜੀ ਸਰਦਾਰ giani harpreet singh ਹੋਰਾਂ ਦੀ ਜਿਹੜੀ ਇੰਟਰਵਿਊ ਹੈ ਨਾ, ਜਿਹੜੀ ਇੱਕ ਚੈਨਲ ਦੇ ਵਿੱਚ ਚੱਲੀ ਹੈ, ਮੈਂ ਤਾਂ ਕਹਿੰਦਾ ਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਵਰਤੀ ਹੈ, ਇਹ ਉਹਨਾਂ ਦੀ ਕਨਫੈਸ਼ਨਲ ਸਟੇਟਮੈਂਟ ਹੈ। ਆਪਣੇ ਆਪ ਹੀ ਉਹਨਾਂ ਨੇ ਮੰਨ ਲਿਆ ਕਿ ਮੈਂ ਕੀ ਕੀ ਗਲਤ ਕੰਮ ਕੀਤੇ ਸੀ। ਜਿਹੜੀਆਂ ਗੱਲਾਂ ਸਾਨੂੰ ਤਾਂ ਖੈਰ ਪਤਾ ਹੀ ਸੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਸ ਸਾਲ ਵਾਸਤੇ ਜਿਹੜੀ ਹੈ ਰਾਜਨੀਤੀ ਤੋਂ ਬਾਹਰ ਕਰਨ ਦੀ ਕੋਸ਼ਿਸ਼ ਹੋ ਰਹੀ ਸੀ, ਉਹ ਤਾਂ ਮੰਨ ਗਏ। ਹੁਣ ਇਹ ਫੈਸਲਾ ਜਦੋਂ ਚੰਦੂਮਾਜਰਾ ਸਾਹਿਬ ਲੌਂਗੋਵਾਲ ਸਾਹਿਬ ਦੇ ਭੋਗ ਤੇ ਬੋਲੇ ਸੀ ਵੀ ਢੀਂਡਸਾ ਸਾਹਿਬ ਦੇ ਘਰ ਬੁਲਾਇਆ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਤੇ ਉਹ ਮੈਂ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਰੀ ਗੱਲ ਉਜਾਗਰ ਹੋ ਗਈ ਵੀ ਫੈਸਲੇ ਪਹਿਲਾਂ ਹੋਏ ਸੀ, ਰਾਜਨੀਤੀ ਤੇ ਆਧਾਰਿਤ ਸੀ, ਤੇ ਅਕਾਲ ਤਖਤ ਦਾ ਜਿਹੜਾ ਫਸੀਲ ਹੈ ਉਹਦੀ ਇਹਨਾਂ ਨੇ ਵਰਤੋਂ ਕੀਤੀ ਹੈ। ਮੈਂ ਉਦੋਂ ਕਿਹਾ ਸੀ ਤੇ ਬੜੀ ਛੇਤੀ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੇ, ਸਾਡੇ ਪੁਰਾਣੇ ਸਾਥੀ ਹੈ, ਤੇ ਕਾਫੀ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਤੇ ਹੁਣ ਦੁਬਾਰਾ ਮੈਂ ਉਹਨਾਂ ਨੂੰ ਪੁੱਛਦਾ ਵੀ ਭਰਾਓ, ਤੁਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਸਫਾਈ ਦਿੱਤੀ ਸੀ, ਤੇ ਜਿਹੜਾ ਗਿਆ ਸੀ ਉਹ ਆਪ ਕਹਿੰਦਾ ਵੀ ਢੀਂਡਸਾ ਸਾਹਿਬ ਦੇ ਨਾਲ ਇਹ ਗੱਲ ਹੋਈ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਅੱਗੇ ਵੀ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਨੇ ਉਹ ਇਹੋ ਜਿਹੇ ਮੌਕੇ ਕੰਮ ਸੰਭਾਲਦੀਆਂ ਰਹਿੰਦੀਆਂ, ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਪ੍ਰਧਾਨ ਬਣੋ। ਹੁਣ giani harpreet singh ਵੀ ਕਹੀ ਜਾਂਦੇ, ਚੰਦੂਮਾਜਰਾ ਸਾਹਿਬ ਨੇ ਉੱਥੇ ਕਹਿ ਦਿੱਤਾ ਸੀ ਜਦੋਂ ਲੌਂਗੋਵਾਲ ਦੀ ਗੱਲ ਹੋਈ, ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਸਾਰਾ ਕੁਝ ਝੂਠ ਹੈ। ਤੇ ਹੁਣ ਝੂਠ ਕੌਣ ਬੋਲੇ ਜੀ, ਮੈਨੂੰ ਦੱਸੋ। ਇਹਦਾ ਜਵਾਬ ਤਾਂ ਹੁਣ ਆਇਆ ਨਹੀਂ ਕਿਸੇ ਪਾਸੇ। ਮੈਂ ਤਾਂ ਉਡੀਕੀ ਜਾਂਦਾ ਸੀ ਕਿਉਂਕਿ ਮੇਰੀ ਪ੍ਰੈਸ ਕਾਨਫਰੰਸ ਸੀ, ਤੇ ਅਗਲੇ ਦਿਨ ਸ਼ਾਮ ਨੂੰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਇਹ ਸਾਰਾ ਕੁਝ ਗਲਤ ਹੈ ਜੀ। ਇਹ ਵੀ ਕਹਿੰਦੇ ਸੀ ਵੀਡੀਓ ਜਿਹੜੀ ਹੈ ਇਹਦੀ ਟੈਂਪਰਿੰਗ ਕੀਤੀ ਹੋਈ ਹੈ। ਤੇ ਹੁਣ ਤਾਂ giani harpreet singh ਨੰਗਾ ਚਿੱਟਾ ਸੱਚ ਉਹ ਆਪਣੀ ਇੰਟਰਵਿਊ 'ਚ ਦੱਸ ਗਏ। ਜੋ ਹੁਣ ਅਸੀਂ ਕਹਿੰਦੇ ਸੀ ਸਾਰਾ ਕੁਝ ਖਿਚੜੀ ਪਹਿਲਾਂ ਪੱਕ ਚੁੱਕੀ ਸੀ, ਫਿਰ ਉਹਨਾਂ ਦੇ ਰਾਹੀਂ ਚਿੱਠੀ ਲਈ ਗਈ, ਚਿੱਠੀ ਲੈ ਕੇ ਅਕਾਲ ਤਖਤ ਸਾਹਿਬ ਦੇ ਜਿਹੜੀ ਹੈ ਬਤੌਰ ਜਥੇਦਾਰ ਉਹਨਾਂ ਨੇ ਗੁਰੂ ਦੇ ਦਰ ਨੂੰ ਇਸ ਤਰੀਕੇ ਵਾਸਤੇ ਗਲਤ ਵਰਤੋਂ ਕੀਤੀ। ਤੇ ਹੁਣ ਮਹਾਰਾਜ ਦੀ ਦੇਖੋ ਕਲਾ ਵਰਤੀ ਕਿੱਥੇ ਤੁਰੇ ਫਿਰਦੇ। ਗੁਰੂ ਸਾਨੂੰ ਗੁਰੂ ਤੇ ਭਰੋਸਾ ਸੀ।